ਸਾਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨ ਜੋ ਗੁਰੂ ਪਿਆਰੀ ਸਾਧ ਸੰਗਤ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਗੁਰਦਾਰਾ ਗੁਰੂ ਤੇਗ ਬਹਾਦਰ ਸਾਹਿਬ ਆਬਾ ਬਕਾਲਾ ਵਿਖੇ ਸੱਚਾ ਗੁਰ ਲਾਧ ਹੋ ਰੇ ਜਿਹੜਾ ਸਾਲਾਨਾ ਜੋੜ ਮੇਲਾ ਬੜੀ ਧੂਂ ਤਾਮਨਦਾਰ ਨਾਲ ਮਨਾਇਆ ਗਿਆ ਇਸ ਜੋੜ ਮੇਲੇ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਸੰਗਤਾਂ ਗੁਰੂ ਘਰ ਵਿਖੇ ਨਤਮਸ਼ਤ ਹੋਈਆਂ ਸਾਰਿਆਂ ਨੇ ਆਪਣੀਆਂ ਆਪਣੀ ਭਾਵਨਾ ਅਨੁਸਾਰ ਗੁਰੂ ਨੂੰ ਸਰਦਾ ਤੇ ਸਤਕਾਰ ਪੇਟ ਕੀਤਾ ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਸੰਗਤਾਂ ਲਈ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀ ਪਰ ਫਿਰ ਵੀ ਵੱਡੀ ਤਦਾਦ ਦੇ ਵਿੱਚ ਸੰਗਤਾਂ ਇੱਕ ਹੜ੍ਹ ਰੂਪੀ ਮਤਲਬ ਆਈਆਂ ਤਾਂ ਕਈ ਊਣਤਾਈਆਂ ਪ੍ਰਬੰਧਾਂ ਦੇ ਵਿੱਚ ਰਹਿ ਜਾਂਦੀਆਂ ਨੇ ਤਾਂ ਉਹਨਾਂ ਦੀ ਮਾਫੀ ਚਾਹੁੰਦੇ ਆ ਤੇ ਅਖੀਰ ਦੇ ਵਿੱਚ ਜਿੰਨੇ ਆ ਸੇਵਾਵਾਂ ਸੇਵਾ ਕਰਨ ਵਾਲੀਆਂ ਜਿਹੜੀਆਂ ਸੁਸਾਇਟੀਆਂ ਦੀਆਂ ਸਿੰਘ ਸੁਭਾਵਾਂ ਸੀ ਉਹ ਚੇਚੇ ਤੌਰ ਤੇ ਜੋੜਾ ਕਰ ਸੇਵਾ ਕੀਤੀ ਕਾਰ ਪਾਰਕਿੰਗ ਦੇ ਵਿੱਚ ਕੀਤੀ ਭੀੜ ਨੂੰ ਕੰਟਰੋਲ ਕਰਨ ਦੇ ਵਿੱਚ ਕੀਤੀ ਦਰਬਾਰ ਸਾਹਿਬ ਦੇ ਵਿੱਚ ਕਿਰਪਾਨ ਪੇਟ ਲਈ ਸਾਰੀਆਂ ਸਵਾ ਸੁਸਾਇਟੀਆਂ ਥੀਆਂ ਜਿਹੜੀਆਂ ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਉਚੇਚੇ ਤੌਰ ਤੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਇਸ ਜੋੜ ਮੇਲੇ ਦੇ ਤਰ੍ਹਾਂ ਸੰਗਤਾਂ ਦੀ ਸਹੂਲਤਰੇ ਲਈ ਇੱਕ ਕਾਰ ਪਾਰਕਿੰਗ ਹੈ ਜਿਹੜੀ ਬੜੀ ਵੱਡੀ ਬਣਨੀ ਆ ਉਹਦਾ ਨੀਂਹ ਪੱਥਰ ਰੱਖਿਆ ਗਿਆ ਉਚੇਚੇ ਤੌਰ ਤੇ ਸੰਗਤਾਂ ਦੇ ਵੱਲੋਂ ਜਹੇਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ੍ਰੋਣੀ ਕਮੇਟੀ ਦਾ ਤੇ ਜਹੇਦਾਰ ਬਲਜੀਤ ਸਿੰਘ ਜੀ ਜਲਾਲ ਉਸਨਾ ਮੈਂਬਰ ਸ੍ਰੋਣੀ ਕਮੇਟੀ ਤੇ ਜਥੇਦਾਰ ਅਮਰਜੀਤ ਸਿੰਘ ਜੀ ਭਲਾਈ ਪੁਰਾਂਤਰਕ ਮੈਂਬਰ ਸ੍ਰੋਣੀ ਕਮੇਟੀ ਇਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ ਉਪਰਾਲਾ ਦੇ ਸੜਕਾਂ ਹੀ ਕਾਰ ਪਾਰਕਿੰਗ ਦਾ ਜਿਹੜਾ ਨੀ ਪੱਤਰ ਰੱਖਿਆ ਗਿਆ ਤੇ ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸਭਾ ਸੁਸਾਇਟੀਆਂ ਦਾ ਧੰਨਵਾਦ ਕਰਦਾ ਹੋਇਆ ਗੁਰਤੇਗ ਬਾਦਲ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਜਿਹੜੀਆਂ ਸੰਗਤਾਂ ਆਪ ਜੀ ਦੇ ਜੋੜ ਮੇਲੇ ਦੇ ਵਿੱਚ ਸਰਦਾ ਸਤਿਕਾਰ ਪੇਟ ਕਰਨ ਆਈਆਂ ਨੇ ਉਹਨਾਂ ਦੀਆਂ ਗੁਰਮਤ ਅਨੁਸਾਰ ਮਨੋ ਭਾਵਨਾ ਪੂਰੀਆਂ ਕਰਨੀਆਂ ਤੇ ਉਹਨਾਂ ਨੇ ਝੋਲੀਆਂ ਭਰਨੀਆਂ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ ਆਪਰੇ ਦਰ ਘਰ ਦੇ ਸਾਗੀਆਂ ਸੰਗਤਾਂ ਨੂੰ ਆਗਿਆਕਾਰ ਬਣਾ ਕੇ ਰੱਖਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ